ਫਤਿਹ ਦਾ ਜਵਾਬ ਫਤਿਹ ਗੱਜ ਵੱਜ ਕੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਚੰਡੀਗੜ੍ਹ ਸਾਡੇ ਦਿੱਲੀ ਕਿਸਾਨ ਅੰਦੋਲਨ ਦੀ ਪੰਜਵੀਂ ਵਰ੍ਹੇਗੰਢ ਮਨਾਉਣ ਲਈ ਇਕੱਠੇ ਹੋਏ ਹਾਂ। ਇਸੇ ਤਰ੍ਹਾਂ ਸਾਰੇ ਦੇਸ਼ ਵਿੱਚ ਕਿਸਾਨ ਆਪੋ ਆਪਣੇ ਸੂਬੇ ਦੀ ਰਾਜਧਾਨੀ 'ਚ ਤੁਹਾਡੇ ਵਾਂਗ ਜੁੜ ਕੇ ਇਹ ਵਰ੍ਹੇਗੰਢ ਮਨਾ ਰਹੇ ਨੇ। ਹਰਿਆਣੇ ਵਾਲੇ ਹਿਸਾਰ ਮਨਾ ਰਹੇ ਨੇ। ਇੱਕ ਗੱਲ ਸਮਝਣ ਵਾਲੀ ਹੈ ਸਾਨੂੰ ਸਾਰਿਆਂ ਨੂੰ, ਤੁਸੀਂ ਦਿੱਲੀ ਮੋਰਚਾ ਜਿੱਤ ਕੇ ਆਏ ਹੋ, ਉਦੋਂ ਤੇ ਅਵੇਅਰਨੈਸ ਤੁਹਾਡੇ ਅੰਦਰ ਬਹੁਤ ਵਧੀ ਹੈ, ਗੱਲ ਨੂੰ ਸਮਝਣ ਦੀ ਸਮਰੱਥਾ ਵਧੀ ਹੈ, ਪਰ ਅੱਜ ਜਿਸ ਸਮੇਂ ਵਿੱਚੋਂ ਅਸੀਂ ਲੰਘ ਰਹੇ ਹਾਂ, ਅੱਜ ਦੇ ਪੋਲੀਟੀਕਲ ਲੋਕਾਂ ਦਾ ਲੋਕਾਂ ਨੂੰ ਵਿਸ਼ਵਾਸ ਕੋਈ ਨਹੀਂ ਰਿਹਾ। ਸਰਕਾਰਾਂ ਦੀ ਭਰੋਸੇਯੋਗਤਾ ਖਤਮ ਹੋ ਗਈ, ਕਹਿਣੀ ਔਰ ਕਰਨੀ 'ਚ ਫਰਕ ਪੈ ਗਿਆ। ਮੈਂ ਉਸ ਸਮੇਂ ਦਾ ਤੁਹਾਡੇ ਵਿੱਚ ਖੜਾ ਜਦੋਂ ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੋਂ ਕਹੀ ਮੂੰਹੋਂ ਨਿਕਲੀ ਹੋਈ ਗੱਲ ਪੱਥਰ ਤੇ ਲਕੀਰ ਹੋਇਆ ਕਰਦੀ ਸੀ। ਅੱਜ ਜਿੰਨੇ ਵੱਡੇ ਅਹੁਦਿਆਂ ਤੇ ਲੋਕ ਬੈਠੇ ਨੇ ਔਰ ਉਨਾ ਹੀ ਵੱਡਾ ਝੂਠ ਬੋਲਦੇ ਨੇ। ਇਸੇ ਕਰਕੇ ਲੋਕਾਂ ਵਿੱਚ ਅਨਰੈਸਟ ਹੈ, ਲੋਕੀ ਸੁਖੀ ਨਹੀਂ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋ ਰਿਹਾ। ਮੋਦੀ ਸਰਕਾਰ ਅੱਜ ਕੱਲ੍ਹ ਬਿਜ਼ੀ ਹੈ ਬਹੁਤ ਜ਼ਿਆਦਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਵਿੱਚ। ਝੂਠ ਬੋਲਿਆ ਜਾ ਰਿਹਾ ਹੈ। ਮੋਦੀ ਜੀ ਕਹਿੰਦੇ ਮੇਰੀ ਮਿੱਤਰਤਾ ਹੈ ਟਰੰਪ ਦੇ ਨਾਲ, ਭਾਵੇਂ ਮੈਨੂੰ ਕੋਈ ਵੀ ਕੁਰਬਾਨੀ ਦੇਣੀ ਪਏ, ਪਰ ਮੈਂ ਖੇਤੀ ਸੈਕਟਰ ਨੂੰ ਕੋਈ ਆਂਚ ਨਹੀਂ ਆਉਣ ਦਿੰਦਾ। ਪਰ ਸਾਡੀ ਜਾਣਕਾਰੀ ਮੁਤਾਬਕ ਖੇਤੀ ਦੇ ਉੱਤੇ ਸਮਝੌਤਾ ਤਕਰੀਬਨ ਹੋਇਆ ਪਿਆ। ਜਿੱਦਣ ਹੋ ਗਿਆ, ਜਿੱਦਣ ਉਹਦਾ ਐਲਾਨ ਹੋ ਗਿਆ, ਮੈਂ ਸਪਸ਼ਟ ਕਰ ਦਿਆਂ, ਇਸ ਦੇਸ਼ ਵਿੱਚ ਉਥਲ ਪੁਥਲ ਹੋ ਜਾਏਗੀ। ਇਹ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ। ਔਰ ਅੱਜ ਹਰ ਵੇਲੇ ਮੋਦੀ ਸਰਕਾਰ ਦੀ ਅੱਖ ਇਹ ਹੁੰਦੀ ਹੈ ਵੀ ਕਿਵੇਂ ਖੇਤੀ ਸੈਕਟਰ ਦੇ ਵਿੱਚ ਦਖਲ ਦਿੱਤਾ ਜਾਏ। ਤੁਹਾਨੂੰ ਯਾਦ ਹੋਏਗਾ ਇੱਕ ਮਾਰਕੀਟਿੰਗ ਦਾ ਖਰੜਾ, ਮਾਰਕੀਟਿੰਗ ਐਕਟ ਦਾ ਖਰੜਾ ਜਾਰੀ ਕੀਤਾ ਸੀ, ਤੁਸੀਂ ਵਿਰੋਧ ਕੀਤਾ, ਉਹ ਵਾਪਸ ਹੋ ਗਿਆ। ਫਿਰ ਅੱਜ ਹੁਣ ਜਿਹੜਾ ਬਿਜਲੀ ਦਾ, ਇਹ ਤੁਸੀਂ ਜਦੋਂ ਦਿੱਲੀ ਬੈਠੇ ਸੀ ਤੁਹਾਨੂੰ ਲਿਖਤੀ ਰੂਪ 'ਚ ਚਿੱਠੀ ਦਿੱਤੀ ਸੀ ਸਰਕਾਰ ਨੇ, ਜਿਹਦੇ 'ਚ ਕਿਹਾ ਸੀ ਵੀ ਅਸੀਂ ਇਹ ਬਿੱਲ ਤੁਹਾਡੀ ਸਲਾਹ ਕਰਨ ਤੋਂ ਬਾਅਦ, ਤੁਹਾਡੇ ਨਾਲ ਚਰਚਾ ਕਰਨ ਤੋਂ ਬਾਅਦ ਹੀ ਪਾਰਲੀਮੈਂਟ 'ਚ ਪੇਸ਼ ਹੋਵਾਂਗੇ, ਪੇਸ਼ ਕਰਾਂਗੇ। ਪਰ ਅੱਜ ਕਿੱਥੇ ਖੜੇ ਨੇ ਉਹ? ਕਿਸੇ ਨੇ ਪੁੱਛਿਆ ਤੱਕ ਵੀ ਨਹੀਂ, ਇੱਕ ਵੀ ਮੀਟਿੰਗ ਸਾਡੇ ਨਾਲ ਨਹੀਂ ਹੋਈ। ਐਮਐਸਪੀ ਦੇ ਦੀ ਗਰੰਟੀ ਦੇ ਕਾਨੂੰਨ ਦੀ ਚਰਚਾ ਕਰਕੇ ਕਮੇਟੀ ਬਣਾਉਣ ਦਾ ਫੈਸਲਾ ਹੋਇਆ ਸੀ, ਉਹ ਕਿੱਥੇ ਖੜੇ ਨੇ? ਕਿੱਥੇ ਵਿਸ਼ਵਾਸ ਕਰੋਗੇ? ਹੁਣ ਇੱਕ ਨਵੀਂ ਛੁਰਲੀ ਛੱਡੀ ਹੈ ਉਹਨਾਂ ਨੇ, ਸੀਡ ਬਿੱਲ ਇੱਕ ਤਿਆਰ ਕੀਤਾ ਹੈ। ਅੱਠ ਤਾਰੀਖ ਤੱਕ, ਅੱਠ ਦਸੰਬਰ ਤੱਕ ਉਹਦੇ ਤੇ ਸਰਕਾਰਾਂ ਤੋਂ ਔਰ ਜਿਹੜੇ ਸਟੇਕ ਹੋਲਡਰ ਨੇ ਉਹਨਾਂ ਦੇ ਵਿਚਾਰ ਮੰਗੇ ਆ। ਜੇ ਵਿਰੋਧ ਹੈ ਵਿਰੋਧ ਕਰੋ, ਜੇ ਹੱਕ 'ਚ ਤਾਂ ਹੱਕ 'ਚ ਲਿਖੋ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਫੋਰਵਾਰਨ ਕਰਦਾ ਦੋਸਤੋ, ਉਹ ਐਸਾ ਬਿੱਲ ਹੈ, ਇੱਕ ਵਾਰੀ ਫੇਰ ਖੇਤੀ ਸੈਕਟਰ 'ਚ ਦਖਲ ਦੇਣ ਦੀ ਕੋਸ਼ਿਸ਼ ਹੈ। ਜੇ ਸੀਡ ਬਿੱਲ ਐਕਟ ਬਣ ਗਿਆ ਤਾਂ ਤੁਹਾਡੀਆਂ ਯੂਨੀਵਰਸਿਟੀਆਂ ਦੀ ਰਿਸਰਚ, ਉਹਨਾਂ ਤੋਂ ਬਣਦੇ ਬੀਜ ਜਾਂ ਪ੍ਰਾਈਵੇਟ ਕੰਪਨੀਆਂ ਦੇ ਬੀਜ, ਉਹ ਸਾਰੇ ਦਿੱਲੀ ਵਾਲਿਆਂ ਦੇ ਹੱਥ 'ਚ ਆ ਜਾਣੇ ਨੇ। ਫਿਰ ਤੁਸੀਂ ਮਨਸੈਂਟੋ ਦੇ ਦੀਆਂ ਚੀਜ਼ਾਂ ਹੀ ਖਰੀਦੋਗੇ, ਮਨਸੈਂਟੋ ਦੇ ਬੀਜ ਖਰੀਦੋਗੇ ਜਾਂ ਵੱਡੇ ਵੱਡੀਆਂ ਕੰਪਨੀਆਂ ਦੇ ਬੀਜ ਖਰੀਦੋਗੇ, ਖੇਤੀ ਦੇ ਉੱਤੇ ਉਹਨਾਂ ਦਾ ਕਬਜ਼ਾ ਹੋ ਜਾਏਗਾ। ਇਹ ਬਹੁਤ ਗੰਭੀਰ ਮੁੱਦਾ ਹੈ। ਇੱਥੇ ਜ਼ਿਆਦਾ ਜ਼ੋਰ ਮੈਂ ਕਹਿ ਰਿਹਾ ਸੀ ਆਪਣੇ ਸਾਥੀਆਂ ਨੂੰ ਵੀ ਮੁੱਦੇ ਵੰਡ ਲੈਣੇ ਚਾਹੀਦੇ ਨੇ। ਐਦਾਂ ਦਾ ਮੈਸੇਜ ਆਉਂਦਾ ਜਿਵੇਂ ਸਿਰਫ ਇਲੈਕਟ੍ਰਿਸਿਟੀ ਬਿੱਲ ਤੇ ਹੀ ਇਹ ਇਕੱਠ ਹੈ। ਇਕੱਲਾ ਇਲੈਕਟ੍ਰਿਸਿਟੀ ਬਿੱਲ ਦਾ ਨਹੀਂ, ਉਹਦਾ ਵਿਰੋਧ ਤਾਂ ਹੈ ਹੀ, ਉਹਦੇ ਨਾਲ ਸੀਡ ਬਿੱਲ ਦਾ ਵੀ ਵਿਰੋਧ ਹੈ। ਉਹਦੇ ਨਾਲ ਜਿਹੜੀਆਂ ਪਾਲਿਸੀਜ਼ ਨੇ ਇੱਥੇ ਦਿੱਲੀ ਵਾਲੇ, ਸਾਡੇ ਪੋਲੀਟੀਕਲ ਲੋਕਾਂ ਦਾ ਜੇ ਕੋਈ ਕਿਰਦਾਰ ਹੁੰਦਾ ਤਾਂ ਪੰਜਾਬ ਦੇ ਹਿੱਤ ਕੁਰਬਾਨ ਨਾ ਹੁੰਦੇ। ਜਦੋਂ ਪੰਜਾਬੀ ਸੂਬਾ ਬਣਿਆ ਸੀ, ਜਿਨ੍ਹਾਂ ਲੋਕਾਂ ਨੇ ਲੜਾਈ ਲੜੀ ਸੀ, ਉਹਨਾਂ ਨੇ ਰਾਜਧਾਨੀ ਤੋਂ ਬਗੈਰ ਸੂਬਾ ਸੂਬਾ ਐਕਸੈਪਟ ਕਿਉਂ ਕੀਤਾ? ਉਹਨਾਂ ਨੇ ਗਲਤੀ ਕੀਤੀ। ਤੇ ਅੱਜ ਦਿੱਲੀ ਵਾਲਿਆਂ ਦੀ ਅੱਖ ਹੈ ਤੁਹਾਡੇ ਚੰਡੀਗੜ੍ਹ ਦੇ ਉੱਤੇ। ਤੁਹਾਡਾ ਇੱਕ ਦਿਨ ਦਾ ਰਿਐਕਸ਼ਨ ਦੇਖ ਕੇ ਦੇਖ ਕੇ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਵੀ ਨਹੀਂ, ਹਾਲੇ ਇਦਾਂ ਦੀ ਕੋਈ ਸਾਡੀ ਮਨਸ਼ਾ ਨਹੀਂ। ਪਰ ਸਾਨੂੰ ਉਹਨਾਂ ਦਾ ਮਨ ਪਤਾ ਲੱਗ ਗਿਆ। ਚੰਡੀਗੜ੍ਹ ਦੇ ਉੱਤੇ ਮੈਂ ਸਪਸ਼ਟ ਕਰ ਦਿਆਂ, ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਹੈ, ਪੰਜਾਬ ਦਾ ਹੀ ਰਹੇਗਾ। ਮਤ ਇਹੋ ਜਿਹੀ ਗਲਤੀ ਕਰਨ ਕੇਂਦਰ ਵਾਲੇ, ਪੰਜਾਬ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ। ਸਾਡੇ ਨਾਲ ਇੱਕ ਹੋਰ ਵੱਡੀ ਠੱਗੀ ਹੋਈ ਹੈ ਪਾਣੀਆਂ ਦੇ ਮਸਲੇ ਤੇ। ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਹੈ, ਜਿੱਥੋਂ ਅਸੀਂ ਹੁਣ ਕੱਢ ਰਹੇ ਹਾਂ, ਇਹ ਸਾਰੇ ਦਾ ਸਾਰਾ ਪਾਣੀ ਪੋਲਿਊਟ ਹੋ ਗਿਆ। ਜਿਹੜੀ ਤੀਜੀ ਤਹਿ ਦਾ ਪਾਣੀ ਹੈ, ਉਹ ਨਾ ਪੀਣ ਦੇ ਲਾਇਕ ਹੈ, ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਸਾਡੇ ਕੋਲ ਰਹਿ ਕੀ ਗਿਆ ਫਿਰ? ਸਾਡਾ ਆਪਣਾ ਪਾਣੀ ਸਾਡੇ ਲੀਡਰਾਂ ਦੀਆਂ ਗਲਤੀਆਂ ਨਾਲ ਜਾਂ ਕੇਂਦਰ ਸਰਕਾਰਾਂ ਦੀਆਂ ਬੇਈਮਾਨੀਆਂ ਦੇ ਨਾਲ ਉਹ ਦੂਜੇ ਸੂਬਿਆਂ ਨੂੰ ਚਲੇਗਾ। ਤੁਸੀਂ ਹੈਰਾਨ ਹੋਵੋਗੇ, ਰਾਜਸਥਾਨ ਜਿਹਨੇ ਸਾਡੇ ਕੋਲੋਂ ਪਾਣੀ ਲਿਆ ਪੀਣ ਵਾਸਤੇ ਕਹਿ ਕੇ ਜਾਂ ਖੇਤੀ ਲਈ, ਕਾਗਜ਼ਾਂ 'ਚ ਸਿੱਧ ਹੁੰਦਾ ਹੈ ਵੀ ਦੋ ਰੁਪਏ ਲੀਟਰ ਉਹ ਇੰਡਸਟਰੀ ਵਾਲਿਆਂ ਕੋਲੋਂ ਲੈਂਦਾ ਹੈ। ਇੱਕ ਬਾੜਮੇਰ 'ਚ ਰਿਫਾਈਨਰੀ ਹੈ ਜਿਹਨੂੰ ਉਹ ਸੋਲਾਂ ਸੌ ਕਰੋੜ ਰੁਪਈਆ ਹਰ ਸਾਲ ਉਹਦੇ ਕੋਲੋਂ ਪਾਣੀ ਦਾ ਵਸੂਲਦਾ ਹੈ, ਉਹਦਾ ਕਮਾਈ ਕਰਦਾ। ਤੇ ਤੁਸੀਂ ਪਾਣੀ ਤੋਂ ਪਿਆਸੇ ਹੋ, ਤੁਹਾਡਾ ਭਵਿੱਖ ਪਾਣੀ ਦੇ ਬਿਨਾਂ ਖਤਰੇ 'ਚ ਹੈ। ਤੋ ਸਾਨੂੰ ਇਹਦੀ ਲੜਾਈ ਵੀ ਤਿਆਰ ਹੋਣਾ ਚਾਹੀਦਾ। ਇਸੇ ਤਰ੍ਹਾਂ ਸਾਡੇ ਪੰਜਾਬ ਦੇ ਜਿਹੜੇ ਮੁੱਦੇ ਨੇ, ਪਾਣੀਆਂ ਦਾ ਮੁੱਦਾ ਹੈ, ਚੰਡੀਗੜ੍ਹ ਦਾ ਮੁੱਦਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ। ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਇਹਨਾਂ ਮੁੱਦਿਆਂ ਨਾਲ ਜੁੜੀਆਂ, ਤੇ ਜੇ ਸਰਕਾਰ ਨੇ ਇਹਨਾਂ ਵੱਲ ਧਿਆਨ ਨਾ ਦਿੱਤਾ ਤਾਂ ਆਹ ਜਿਹੜਾ ਅੱਜ ਇਕੱਠ ਅਸੀਂ ਤਾਂ ਪੰਜਵੀਂ ਵਰ੍ਹੇਗੰਢ ਮਨਾਉਣ ਵਾਸਤੇ ਬੁਲਾਇਆ ਸੀ ਨਾ ਲੋਕਾਂ ਨੂੰ, ਐਡੀ ਵੱਡੀ ਗਿਣਤੀ ਵਿੱਚ ਲੋਕ ਆਏ ਹੈ, ਇਹ ਸਿੱਧ ਕਰਦਾ ਹੈ ਵੀ ਪੰਜਾਬ ਦੇ ਲੋਕ ਕੇਂਦਰ ਤੋਂ ਵੀ ਦੁਖੀ ਨੇ, ਪੰਜਾਬ ਦੇ ਲੋਕ ਪੰਜਾਬ ਸਰਕਾਰ ਤੋਂ ਵੀ ਦੁਖੀ ਨੇ। ਔਰ ਅਨਫੋਰਚੂਨੇਟ ਗੱਲ ਤਾਂ ਮੈਂ ਤਾਂ ਜੇ ਇਹ ਕਹਾਂ ਵੀ ਪੰਜਾਬ ਵਿੱਚ ਤਾਂ ਕੋਈ ਸਰਕਾਰ ਹੀ ਨਹੀਂ ਜਿਨ੍ਹਾਂ ਦੀ ਕੋਈ ਪਕੜ ਹੀ ਨਹੀਂ ਮੁੱਦਿਆਂ ਤੇ। ਪਿਛਲੀ ਵਾਰੀ ਜਦੋਂ ਡੈਮ ਸੇਫਟੀ ਐਕਟ ਆਇਆ, ਮੈਂ ਉਹਨੂੰ ਚਿੱਠੀ ਲਿਖੀ ਵੀ ਭਗਵੰਤ ਸਿੰਘ ਮੰਨੀਂ ਨਾ, ਜੇ ਇਹ ਮੰਨ ਲਿਆ ਡੈਮ ਤੁਹਾਡੇ ਹੱਥੋਂ ਚਲੇ ਜਾਣੇ। ਇਹਨੇ ਨਹੀਂ ਪਰਵਾਹ ਕੀਤੀ, ਜੋ ਮਰਜ਼ੀ ਆਖੀ ਜਾਏ, ਪਰ ਇਹਦੀਆਂ ਬੇਵਕੂਫੀਆਂ ਦੇ ਦੇ ਸਦਕਾ ਅੱਜ ਡੈਮ ਸਾਡੇ ਹੱਥ ਹੱਥੋਂ ਚਲੇ ਗਏ। ਇੱਕ ਇੱਕ ਚੀਜ਼ ਹੁਣ ਤੀਹ ਤਾਰੀਖ ਤੱਕ ਇਹਨਾਂ ਕੋਲ ਸਮਾਂ ਹੈ। ਆਹ ਜਿਹੜਾ ਇਲੈਕਟ੍ਰਿਸਿਟੀ ਬਿੱਲ ਹੈ, ਇਹਦੇ ਉੱਤੇ ਆਪਣਾ ਵਿਰੋਧ ਦਰਜ ਕਰਵਾਉਣ ਕੇਂਦਰ ਦੇ ਕੋਲ, ਔਰ ਇਹ ਅੱਠ ਦਸੰਬਰ ਤੱਕ ਇਹਨਾਂ ਕੋਲ ਸਮਾਂ ਹੈ, ਜਿਹੜਾ ਸੀਡ ਬਿੱਲ ਹੈ ਉਹਦਾ ਵਿਰੋਧ ਦਰਜ ਕਰਾਉਣ। ਜੇ ਇਹ ਨਾ ਕਰਨਗੇ ਤਾਂ ਇੱਕ ਵੱਡਾ ਅੰਦੋਲਨ ਕਰਵਟ ਲੈ ਰਿਹਾ ਹੈ। ਪੰਜਾਬ ਦੇ ਲੋਕ ਤਿਆਰ ਨੇ ਇੱਕ ਹੋਰ ਵੱਡੇ ਅੰਦੋਲਨ ਲਈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਤੁਸੀਂ ਸਾਰੇ ਐਸਕੇਐਮ ਦੇ ਅੰਬੈਸਡਰ ਹੋ, ਤੁਸੀਂ ਜਾ ਕੇ ਖੁੰਡ ਚਰਚਾ ਪਿੰਡ ਪਿੰਡ ਹੁਣੇ ਤੋਂ ਕਰ ਦੇਣੀ ਹੈ। ਇੱਕ ਵੱਡੀ ਲੜਾਈ ਦਾ ਆਰੰਭ ਹੋਣ ਜਾ ਰਿਹਾ ਹੈ। ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਦਿੱਲੀ ਆਪਣੀ ਸਿੱਧ ਕਰ ਦਿੱਤੀ ਏਕਤਾ। ਔਰ ਇਹ ਪਹਿਲੀ ਵਾਰੀ ਹੋਇਆ ਇਤਿਹਾਸ 'ਚ ਦੁਨੀਆ ਦੇ ਵਿੱਚ, ਜਦੋਂ ਕੋਈ ਕਾਨੂੰਨ ਬਣ ਜਾਂਦਾ ਹੈ, ਉਹ ਜਿੰਨੀ ਦੇਰ ਤੱਕ ਬਾਹਰਲੇ ਦੇਸ਼ਾਂ 'ਚ ਵੀ ਜਦ ਤਾਈਂ ਉਹਦੇ ਰਿਜ਼ਲਟ ਸਾਹਮਣੇ ਨਹੀਂ ਆਉਂਦੇ, ਉਦੋਂ ਤੱਕ ਉਹ ਵਾਪਸ ਨਹੀਂ ਹੁੰਦਾ। ਤੁਸੀਂ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਹੀ ਵਾਪਸ ਕਰਵਾਏ, ਇਹ ਬਹੁਤ ਵੱਡੀ ਤੁਸੀਂ ਦੁਨੀਆ ਦੇ ਵਿੱਚ ਇੱਕ ਇਤਿਹਾਸ ਕ੍ਰੀਏਟ ਕੀਤਾ। ਤਾਂ ਮੈਂ ਉਮੀਦ ਕਰਦਾ ਆਪਾਂ ਸਾਰੇ ਇਕੱਠੇ ਹੋ ਕੇ ਲੜਨਾ ਹੈ। ਇੱਥੋਂ ਸੁਨੇਹਾ ਇਹ ਲੈ ਕੇ ਜਾਇਓ, ਇਹ ਸਾਰੀਆਂ ਚੀਜ਼ਾਂ ਤੇ ਲਾਮਬੰਦੀ ਸ਼ੁਰੂ ਹੋ ਚੁੱਕੀ ਹੈ ਔਰ ਇਹਨੂੰ ਹੋਰ ਤ- ਤਕ- ਤਕੜੀ ਕਰੋ। ਮੈਂ ਸਮਝਦਾ ਤੁਸੀਂ ਸਾਰੇ ਮੇਰੀ ਇਹ ਬੇਨਤੀ ਨੂੰ ਪ੍ਰਵਾਨ ਕਰੋਗੇ। ਫੇਰ ਇੱਕ ਵਾਰੀ ਫਤਿਹ ਬੁਲਾਉਂਦਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।